ਉਸ ਦਾ ਚਿਹਰਾ ਬਹੁਤ ਹਸੀਨ ਸੀ। ਉਸ ਦੀ ਕਿਸਮਤ ਦੇਖ ਦੂਜੀਆਂ ਕੁੜੀਆਂ ਨੂੰ ਲੱਗਦਾ ਸੀ ਕਿ ਸਾਡੀ ਲਾਈਫ ਇਦਾਂ ਦੀ ਕਿਉਂ ਨਹੀਂ ਹੋ ਸਕਦੀ। ਬ੍ਰਾਂਡਡ ਕੱਪੜੇ ਪਾਉਣਾ, ਸੋਹਣੀਆਂ-ਸੋਹਣੀਆਂ ਥਾਵਾਂ ਤੇ ਟਰੈਵਲ ਕਰਨਾ, ਬੈਸਟ ਫੂਡ ਖਾਣਾ, ਮਹਿੰਗੀਆਂ ਗੱਡੀਆਂ 'ਚ ਘੁੰਮਣਾ। ਸ਼ਾਇਦ ਹੀ ਮੱਧ ਪ੍ਰਦੇਸ਼ ਦੀ ਚੰਦਰਿਕਾ ਦੀ ਕੋਈ ਇਹੋ ਜਿਹੀ ਖੁਆਇਸ਼ ਹੋਏਗੀ ਜਿਹੜੀ ਨਾ ਪੂਰੀ ਹੋਈ ਹੋਵੇ। ਇਹ ਉਹ ਜ਼ਿੰਦਗੀ ਜੀ ਰਹੀ ਸੀ ਜਿਸ ਦਾ ਬਹੁਤ ਕੁੜੀਆਂ ਬਸ ਸੁਪਨਾ ਹੀ ਵੇਖ ਪਾਉਂਦੀਆਂ ਨੇ ਤੇ ਇਹ ਆਪਣੀ ਜ਼ਿੰਦਗੀ ਦੇ ਹਾਈਲਾਈਟਸ ਸੋਸ਼ਲ ਮੀਡੀਆ ਤੇ ਵੀ ਦਿਖਾਉਂਦੀ, ਜਿਸ ਨੂੰ ਲੋਕ ਵੇਖਦੇ ਤਾਂ ਵੇਖਦੇ ਹੀ ਰਹਿ ਜਾਂਦੇ, ਇਹੀ ਸੋਚਦੇ ਕਿ ਸਾਡੇ ਕੋਲ ਕਦੋਂ ਆਏਗਾ ਇੰਨਾ ਪੈਸਾ। ਇਦਾਂ ਨਹੀਂ ਕਿ ਇਸ ਦੀ ਲਾਈਫ ਸ਼ੁਰੂ ਤੋਂ ਹੀ ਇੰਨੀ ਮੈਜੀਕਲ ਸੀ। ਇਸ ਦਾ ਇਹ ਅਮੀਰੀ ਵਾਲਾ ਤੇ ਐਸ਼ ਵਾਲਾ ਦੌਰ ਇਸ ਦੇ ਵਿਆਹ ਤੋਂ ਬਾਅਦ ਸ਼ੁਰੂ ਹੋਇਆ। ਇਸ ਦਾ ਵਿਆਹ ਹੋਇਆ ਅਵਿਨਾਸ਼ ਪ੍ਰਜਾਪਤੀ ਦੇ ਨਾਲ। ਵਿਆਹ ਨੂੰ ਸਾਲ ਦਰ ਸਾਲ ਲੰਘਦੇ ਗਏ, ਪਰ ਇਹਨਾਂ ਦਾ ਇਹ ਪਿਆਰ ਘੱਟ ਨਹੀਂ ਹੋਇਆ। ਇਹ ਆਪਣੇ ਰੋਮਾਂਸ ਦੀਆਂ ਕਈ ਵੀਡੀਓਜ਼ ਸੋਸ਼ਲ ਮੀਡੀਆ ਤੇ ਪਾਉਂਦੇ। ਇਹਨਾਂ ਦਾ ਇੱਕ 6 ਸਾਲ ਦਾ ਪੁੱਤ ਵੀ ਹੁੰਦਾ ਹੈ। ਹੁਣ ਜਿਵੇਂ ਇਹਨਾਂ ਤਿੰਨਾਂ ਚੋਂ ਕਿਸੇ ਦਾ ਬਰਥਡੇ ਹੋਇਆ ਜਾਂ ਚੰਦਰਿਕਾ ਤੇ ਅਵਿਨਾਸ਼ ਦੀ ਐਨੀਵਰਸਰੀ ਵੀ ਹੋਈ, ਕਰਵਾ ਚੌਥ ਹੋਇਆ, ਇਹ ਹਰ ਇੱਕ ਮੌਕੇ ਨੂੰ ਵੱਡਾ ਯਾਨੀ ਗ੍ਰੈਂਡ ਬਣਾ ਦਿੰਦੇ ਸਨ, ਜਿਵੇਂ ਕੋਈ ਫਿਲਮ ਚੱਲਦੀ ਹੋਏ। ਕਦੀ ਘਰ ਵਾਲਾ ਘਰਵਾਲੀ ਨੂੰ ਮਹਿੰਗੇ ਸਰਪ੍ਰਾਈਜ਼ ਤੋਹਫੇ ਦੇਣ ਦੀਆਂ ਵੀਡੀਓਜ਼ ਬਣਾਉਂਦਾ ਤੇ ਕਦੀ ਘਰਵਾਲੀ ਘਰ ਵਾਲੇ ਨੂੰ। ਇਹ ਇੱਕ ਪਰਫੈਕਟ ਲਾਈਫ ਪਿਕਚਰ ਸੀ। ਪਰਸਨਲ ਲਾਈਫ ਤੇ ਪ੍ਰੋਫੈਸ਼ਨਲ ਲਾਈਫ 'ਚ ਸਕਸੈਸ ਹੀ ਸਕਸੈਸ ਸੀ। ਸੋ ਪੋਲਿਟੀਕਲ ਕਨੈਕਸ਼ਨ ਵੀ ਬਣਨ ਲੱਗੇ ਸਨ। ਤੁਹਾਨੂੰ ਵੀ ਸੁਣ ਕੇ ਲੱਗ ਰਿਹਾ ਹੋਵੇਗਾ ਕਿ ਇਹ ਇਹਨਾਂ ਦੀ ਜ਼ਿੰਦਗੀ ਦੇ ਅਮੀਰੀ ਦੇ, ਮੁਹੱਬਤ ਦੇ ਕਸੀਦੇ ਹੀ ਪੜ੍ਹੀ ਜਾਂਦੀ ਹੈ, ਪਰ ਮੈਂ ਇੱਥੇ ਇਹ ਕਹਿਣਾ ਚਾਹੁੰਦੀ ਹਾਂ ਕਿ ਜੋ ਹੈਪੀ ਤੇ ਰਿਚ ਫੈਮਿਲੀ ਇਹ ਸੀ, ਇਦਾਂ ਦੀ ਕਿਸੇ ਦੀ ਵੀ ਨਾ ਹੋਵੇ। ਇਹ ਲੋਕ ਉਹ ਲੋਕ ਨੇ ਜੋ ਸਾਡੇ ਵਿੱਚ ਘੁੰਮਦੇ ਨੇ, ਸਾਨੂੰ ਇੰਪ੍ਰੈਸ ਕਰਦੇ ਨੇ, ਪਰ ਹੁੰਦੇ ਬੇਹੱਦ ਖਤਰਨਾਕ ਨੇ, ਬੇਹੱਦ ਖਤਰਨਾਕ। ਗੱਲ ਵੀ ਇਹ ਹੁਣੇ ਦੀ ਹੈ, ਪੁਰਾਣੀ ਨਹੀਂ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਪੁਨੀਤ ਕੌਰ। ਮਹਿਫੂਜ਼ ਰਹੋ ਤੇ ਮਹਿਫੂਜ਼ ਰੱਖੋ। ਵਾਹਿਗੁਰੂ ਸਾਡੇ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਅਵਿਨਾਸ਼ ਪ੍ਰਜਾਪਤੀ ਪਿੱਛੋਂ ਨਰਸਿੰਹਪੁਰ ਜ਼ਿਲ੍ਹੇ ਦਾ ਰਹਿਣ ਵਾਲਾ ਹੈ। ਉਹ 1.5 ਸਾਲ ਪਹਿਲਾਂ ਹੀ ਭੋਪਾਲ ਵਿੱਚ ਰਹਿਣ ਆਇਆ ਸੀ। ਇਸ ਤੋਂ ਪਹਿਲਾਂ ਉਹ ਸ਼ਾਹਪੁਰਾ ਦੇ ਰੋਹਿਤ ਨਗਰ ਵਿੱਚ ਰਹਿੰਦਾ ਸੀ। ਅਵਿਨਾਸ਼ ਦੇ ਪਿਤਾ ਨਰਸਿੰਹਪੁਰ 'ਚ ਗ੍ਰਾਮ ਸਹਾਇਕ ਸਨ। ਅਵਿਨਾਸ਼ ਮਕੈਨੀਕਲ ਇੰਜੀਨੀਅਰਿੰਗ ਕਰ ਚੁੱਕਾ ਸੀ। ਹੁਣ ਘਰ ਦੇ ਚਾਹੁੰਦੇ ਸਨ ਕਿ ਨਾਲ ਦੇ ਨਾਲ ਇਹਦਾ ਵਿਆਹ ਵੀ ਹੋ ਜੇ। ਬਸ ਦੇਰ ਨਹੀਂ ਕੀਤੀ ਤੇ ਇਸ ਦਾ ਵਿਆਹ ਕਰ ਦਿੱਤਾ ਗਿਆ। ਹੁਣ ਅਵਿਨਾਸ਼ ਠੇਕੇਦਾਰੀ ਦੇ ਨਾਲ ਜਿਹੜਾ ਬਿਲਡਿੰਗ ਕੰਸਟਰਕਸ਼ਨ ਮਟੀਰੀਅਲ ਹੁੰਦਾ ਨਾ, ਉਸ ਦਾ ਕੰਮ ਕਰਨ ਲੱਗ ਪਿਆ। ਕੰਮ ਤਾਂ ਸਹੀ ਸੀ, ਵਧੀਆ ਚੱਲ ਗਿਆ ਸੀ, ਪਰ ਇਸ ਦੀ ਪਰਸਨਲ ਲਾਈਫ ਨਹੀਂ, ਇਸ ਦੀ ਘਰਵਾਲੀ ਨਾਲ ਬਿਲਕੁਲ ਨਹੀਂ ਬਣਦੀ ਸੀ। ਸੋ ਇਹ ਉਸ ਨਾਲੋਂ ਵੱਖ ਹੋ ਗਿਆ, ਇਹਨਾਂ ਦਾ ਤਲਾਕ ਹੋ ਗਿਆ। ਅਵਿਨਾਸ਼ ਪਰੇਸ਼ਾਨ ਤਾਂ ਸੀ, ਕਿਉਂਕਿ ਰਿਸ਼ਤਾ ਟੁੱਟਣਾ ਕਿਸ ਵਾਸਤੇ ਸੌਖਾ ਹੁੰਦਾ ਭਲਾ। ਸੋ ਇਹ ਜਿਮ ਵਗੈਰਾ ਜਾਣਾ ਸ਼ੁਰੂ ਹੋ ਗਿਆ, ਆਪਣੇ ਕੰਮ ਵੱਲ ਵੀ ਹੋਰ ਜ਼ਿਆਦਾ ਫੋਕਸਡ ਹੋ ਗਿਆ। ਅਵਿਨਾਸ਼ ਨੂੰ ਵੱਡੀਆਂ ਗੱਡੀਆਂ ਤੇ ਮਹਿੰਗੀਆਂ ਬਾਈਕਸ ਦਾ ਬੜਾ ਸ਼ੌਕ ਹੁੰਦਾ ਹੈ। ਬਸ ਇਸੇ ਸ਼ੌਕ ਨੇ ਹੀ ਇਸ ਦੀ ਜ਼ਿੰਦਗੀ ਬਦਲ ਦਿੱਤੀ।
ਇਹ ਨਵੀਂ ਕਾਰ ਲੈਣ ਦੇ ਲਈ ਕਾਰ ਦੇ ਸ਼ੋਰੂਮ 'ਚ ਗਿਆ ਤੇ ਉੱਥੇ ਇਸ ਦੀ ਮੁਲਾਕਾਤ ਚੰਦਰਿਕਾ ਪਾਲੀਵਾਲ ਨਾਲ ਹੋਈ। ਉਹ ਸੇਲਜ਼ ਐਗਜ਼ੀਕਿਊਟਿਵ ਸੀ ਉੱਥੇ। ਅਵਿਨਾਸ਼ ਚੰਦਰਿਕਾ ਨੂੰ ਦੇਖ ਕੇ ਦੇਖਦਾ ਹੀ ਰਹਿ ਗਿਆ ਤੇ ਉਹ ਛੋਟੀ ਜਿਹੀ ਮੁਲਾਕਾਤ ਨੇ ਅਵਿਨਾਸ਼ ਦੀ ਜ਼ਿੰਦਗੀ 'ਚ ਫਿਰ ਰੌਣਕ ਲਿਆ ਦਿੱਤੀ। ਇਹ ਦੋਨੋਂ ਥੋੜੀ ਦੇਰ 'ਚ ਹੀ ਇੱਕ ਦੂਜੇ ਦੇ ਬਾਹਲੇ ਕਰੀਬ ਆ ਗਏ ਤੇ ਫਿਰ ਵਿਆਹ ਦੇ ਬੰਧਨ 'ਚ ਬੱਝ ਗਏ। ਹੁਣ ਅਵਿਨਾਸ਼ ਕੰਮ ਹੋਰ ਵੀ ਵਧੀਆ ਤਰੀਕੇ ਨਾਲ ਕਰਨ ਲੱਗਾ, ਕਿਉਂਕਿ ਉਸ ਨੂੰ ਉਸ ਦੀ ਘਰਵਾਲੀ ਦਾ ਸਾਥ ਸੀ। ਉਹ ਜਿੰਨੀ ਸੋਹਣੀ ਸੀ, ਉਨੀ ਹੀ ਇੰਟੈਲੀਜੈਂਟ ਵੀ। ਉਹ ਬਿਜ਼ਨਸ ਵਿੱਚ ਪ੍ਰੋਪਰ ਇੰਟਰਸਟ ਲੈਂਦੀ ਸੀ ਤੇ ਖੁਦ ਅਵਿਨਾਸ਼ ਦੇ ਬਿਜ਼ਨਸ ਦਾ ਪਾਰਟ ਵੀ ਸੀ। ਅਵਿਨਾਸ਼ ਵੀ ਇੱਕ ਤੋਂ ਬਾਅਦ ਇੱਕ ਕੰਪਨੀਜ਼ ਖੋਲ੍ਹਦਾ ਗਿਆ, ਨਵੇਂ-ਨਵੇਂ ਕੰਮ ਸ਼ੁਰੂ ਕਰਦਾ ਗਿਆ, ਕੰਸਟਰਕਸ਼ਨ ਦਾ, ਇਵੈਂਟਸ ਦਾ ਤੇ ਹੋਰ ਬੜਾ ਕੁਝ। ਚੰਦਰਿਕਾ ਬਿਜ਼ਨਸ ਦੇਖਦੀ, ਮਾਰਕੀਟਿੰਗ, ਪ੍ਰਮੋਸ਼ਨ ਸਭ ਬਹੁਤ ਵਧੀਆ ਢੰਗ ਨਾਲ ਸਾਂਭਦੀ। ਇਧਰੋਂ ਪੈਸਾ ਆਉਂਦਾ, ਉਧਰੋਂ ਇਹ ਤੇ ਅਵਿਨਾਸ਼ ਰੱਜ ਕੇ ਖਰਚਾ ਕਰਦੇ ਆਪਣੀਆਂ ਲਗਜ਼ਰੀਜ਼ ਤੇ। 14 ਫਰਵਰੀ 2018 ਅਵਿਨਾਸ਼ ਨੇ ਇੱਕ ਪੋਸਟ ਪਾਈ ਕਿ ਉਸ ਦੀ ਕੰਪਨੀ ਰੁਦਰ ਐਂਟਰਟੇਨਮੈਂਟ ਨੇ ਸ਼ਿਵਰਾਤਰੀ ਦੇ ਮੌਕੇ ਤੇ ਬੂਮ ਸ਼ੰਕਰ ਨਾਂ ਦਾ ਮਿਊਜ਼ਿਕ ਵੀਡੀਓ ਲਾਂਚ ਕੀਤਾ ਹੈ, ਜਿਸ ਦੇ ਅੱਜ ਦੀ ਤਰੀਕ 'ਚ 13 ਮਿਲੀਅਨ ਵਿਊਜ਼ ਨੇ, ਜੇ ਤੁਸੀਂ ਸਰਚ ਕਰਕੇ ਦੇਖੋ YT ਤੇ। ਮੀਡੀਆ ਰਿਪੋਰਟਸ ਮੁਤਾਬਕ ਇਹਨਾਂ ਨੇ ਇੱਕ ਧਨ ਲਕਸ਼ਮੀ ਫਾਈਨਾਂਸ ਕੰਪਨੀ ਵੀ ਖੋਲ੍ਹੀ। ਇਹ ਇੱਕ ਟ੍ਰੇਡਿੰਗ ਕੰਪਨੀ ਸੀ। ਅਵਿਨਾਸ਼ ਇਸ 'ਚ MD ਸੀ ਤੇ ਇਸ ਦੀ ਘਰਵਾਲੀ ਚੰਦਰਿਕਾ ਬਿਜ਼ਨਸ ਪਾਰਟਨਰ। ਇੰਨੇ ਜ਼ਿਆਦਾ ਸ਼ੌਕੀਨ ਸੀ ਇਹ ਘਰਵਾਲਾ ਘਰਵਾਲੀ ਕਿ ਇਹ ਮੋਬਾਈਲ ਤੇ ਵੀਡੀਓਜ਼ ਬਣਾਉਂਦਿਆਂ ਮਰਿਆਦਾ ਭੁੱਲ ਜਾਂਦੇ ਸਨ। ਸ਼ਰਾਬ ਦੇ ਨਸ਼ੇ 'ਚ ਵੀਡੀਓਜ਼ ਬਣਾਉਣਾ ਤੇ ਫਿਰ ਆਪਣੇ ਰੋਮਾਂਟਿਕ ਪਲਾਂ ਨੂੰ ਸ਼ੂਟ ਕਰਕੇ ਸੋਸ਼ਲ ਮੀਡੀਆ ਤੇ ਪਾ ਦੇਣਾ ਇਹਨਾਂ ਵਾਸਤੇ ਰੈਗੂਲਰ ਜਿਹੀ ਗੱਲ ਸੀ। ਅਵਿਨਾਸ਼ ਨੂੰ ਐਕਟਿੰਗ ਦਾ ਵੀ ਬਾਹਲਾ ਸ਼ੌਕ ਸੀ। ਉਹ ਵੱਖ-ਵੱਖ ਮਾਡਲਸ ਨਾਲ ਮਿਊਜ਼ਿਕ ਵੀਡੀਓਜ਼ ਸ਼ੂਟ ਕਰਦਾ, ਬਾਹੂਬਲੀ ਦੇ ਗੈਟਅਪ 'ਚ ਵੀ ਆਪਣਾ ਸ਼ੂਟ ਕਰਾਉਂਦਾ। ਮਤਲਬ ਇਹਨਾਂ ਦੀ ਪੂਰੀ ਲਾਈਫ ਕਿਸੇ ਫਿਲਮ ਤੋਂ ਘੱਟ ਨਹੀਂ ਸੀ। ਅਵਿਨਾਸ਼ ਦਾ ਕੰਸਟਰਕਸ਼ਨ ਮਟੀਰੀਅਲ ਦਾ ਬਿਜ਼ਨਸ ਕੁਝ ਵਕਤ ਬਿਲਕੁਲ ਸਹੀ ਚੱਲਦਾ ਰਿਹਾ, ਪਰ ਬਾਅਦ 'ਚ ਲਾਸਸ ਹੋਣ ਲੱਗੇ ਤੇ ਇਹਨਾਂ ਲਾਸਸ ਦੇ ਚਲਦਿਆਂ ਇਹਨਾਂ ਨੂੰ ਦਿੱਕਤ ਹੋਣ ਲੱਗੀ ਆਪਣਾ ਇਹ ਮਹਿੰਗਾ ਲਾਈਫਸਟਾਈਲ ਜਿਉਣ 'ਚ। ਉਹ ਉਹ ਵਾਲਾ ਕਪਲ ਨਹੀਂ ਸੀ ਕਿ ਘਰ ਤੰਗੀ ਹੈ ਤਾਂ ਹੱਥ ਘੁੱਟ ਕੇ ਚੱਲੋ, ਜਿਵੇਂ ਸਾਡੇ ਸਭ ਦੇ ਘਰਾਂ 'ਚ ਮੋਸਟਲੀ ਹੁੰਦਾ ਹੈ ਕਿ ਜੇ ਇਸ ਮਹੀਨੇ ਕੋਈ ਵੱਡਾ ਖਰਚਾ ਆ ਗਿਆ ਜਾਂ ਕੋਈ ਲਾਸ ਹੋ ਗਿਆ ਤੇ ਬਾਕੀ ਚੀਜ਼ਾਂ ਤੇ ਆਪਾਂ ਹੱਥ ਰੋਕ ਲੈਂਦੇ ਆ। ਇਹ ਦੋਨੋਂ ਪਰ ਹੁਣ ਇਸ ਆਲੀਸ਼ਾਨ ਜ਼ਿੰਦਗੀ ਤੋਂ ਬਿਨਾਂ ਮਿੰਟ ਵੀ ਨਹੀਂ ਰਹਿ ਸਕਦੇ ਸਨ। ਸੋ ਕੁਝ ਤਾਂ ਕਰਨਾ ਪੈਣਾ ਸੀ ਇਹਨਾਂ ਨੂੰ। ਸੋ ਇਹਨਾਂ ਨੇ ਪਲਾਨਿੰਗ ਕੀਤੀ ਤੇ ਉਸ 'ਚ ਕਾਮਯਾਬ ਵੀ ਹੋਏ। ਐਪ ਡਿਵੈਲਪਮੈਂਟ, ਇਨਵੈਸਟਮੈਂਟ, ਇਸ ਸਭ ਦੇ ਨਾਂ ਤੇ ਇਹਨਾਂ ਨੇ ਲੋਕਾਂ ਨੂੰ ਠੱਗਣਾ ਸ਼ੁਰੂ ਕਰਤਾ। ਉਹਨਾਂ ਦੇ ਪੈਸੇ ਲਵਾਏ। ਸਭ ਦੀਆਂ ਅੱਖਾਂ ਸਾਹਮਣੇ ਤਾਂ ਇਹਨਾਂ ਦੇ ਆਲੀਸ਼ਾਨ ਲਾਈਫਸਟਾਈਲ ਦੀ ਪੱਟੀ ਸੀ। ਸੋ ਲੋਕਾਂ ਨੂੰ ਲੱਗਦਾ ਸੀ ਕਿ ਇਹ ਕਹਿ ਰਹੇ ਨੇ ਤਾਂ ਫਾਇਦੇ ਦਾ ਸੌਦਾ ਹੀ ਹੋਏਗਾ, ਪਰ ਲੋਕਾਂ ਨੂੰ ਲੱਖਾਂ ਲਾ ਕੇ ਨੁਕਸਾਨ ਭੁਗਤਣਾ ਪਿਆ। ਇਹ ਕਹਿੰਦੇ ਕਈਆਂ ਦੇ ਪੈਸੇ ਲੈ ਕੇ ਫਰਾਰ ਹੋ ਗਏ ਤੇ ਇਹ ਪੈਸਿਆਂ ਨਾਲ ਕੋਈ ਆਪਣੀਆਂ ਜ਼ਰੂਰਤਾਂ ਪੂਰੀਆਂ ਨਹੀਂ ਸੀ ਕਰਦੇ, ਫੁੱਲ ਔਨ ਅਯਾਸ਼ੀ ਕਰਦੇ ਸਨ।
ਮਹਿੰਗੀਆਂ ਗੱਡੀਆਂ ਖਰੀਦ ਕੇ, ਮਹਿੰਗੀ ਸ਼ਾਪਿੰਗ ਕਰਕੇ, ਮਹਿੰਗੇ ਮਹਿੰਗੇ ਹੋਟਲਾਂ 'ਚ ਜਾ ਕੇ ਤੇ ਫਿਰ ਹੋਰ ਲੋਕਾਂ ਨੂੰ ਇਹ ਸ਼ਿਕਾਰ ਬਣਾਉਂਦੇ। ਤੇ ਜਿਹੜੀ ਵੀਡੀਓ ਬੂਮ ਸ਼ੰਕਰ ਬਾਰੇ ਇਹਨਾਂ ਨੇ ਲਿਖਿਆ ਸੀ ਕਿ ਸਾਡੀ ਕੰਪਨੀ ਨੇ ਆਹ ਪ੍ਰੋਡਿਊਸ ਕੀਤੀ ਹੈ, ਉਸ ਦੀਆਂ ਡਿਟੇਲਸ ਪੜ੍ਹੀਏ YT ਤੇ ਤਾਂ ਇਹਨਾਂ ਦਾ ਨਾਂ ਨਜ਼ਰ ਹੀ ਨਹੀਂ ਆਉਂਦਾ। ਬਸ ਇਹ ਲੋਕਾਂ ਨੂੰ ਦੱਸਦੇ ਸਨ ਕਿ ਕੰਸਟਰਕਸ਼ਨ ਹੀ ਨਹੀਂ, ਐਪ ਡਿਵੈਲਪਮੈਂਟ ਹੀ ਨਹੀਂ ਜਾਂ ਇਨਵੈਸਟਮੈਂਟ ਹੀ ਨਹੀਂ, ਐਂਟਰਟੇਨਮੈਂਟ ਦੀ ਦੁਨੀਆ 'ਚ ਵੀ ਇਹਨਾਂ ਦਾ ਬੋਲਬਾਲਾ ਹੈ। ਤੁਸੀਂ ਸਾਨੂੰ ਪੈਸੇ ਦਿਓ, ਅਸੀਂ ਇਸ ਦਾ 4 ਗੁਣਾ ਕਰਕੇ ਦੇਵਾਂਗੇ। ਤੇ ਅਨਫੋਰਚੂਨੇਟਲੀ ਲੋਕ ਇਹਨਾਂ ਦੀਆਂ ਗੱਲਾਂ 'ਚ ਆ ਵੀ ਜਾਂਦੇ। ਇਸ ਪੂਰੀ ਖੇਡ 'ਚ ਚੰਦਰਿਕਾ ਦਾ ਭਰਾ ਸੂਰਜ ਪਾਲੀਵਾਲ ਵੀ ਕਾਫੀ ਵਾਰ ਠੱਗੀ 'ਚ ਇਹਨਾਂ ਦੀ ਹੈਲਪ ਕਰਦਾ ਰਿਹਾ। ਇਹ ਵਕਤ-ਵਕਤ ਤੇ ਆਪਣਾ ਘਰ ਸ਼ਿਫਟ ਕਰਦੇ ਰਹਿੰਦੇ। ਇੱਕ ਜਗ੍ਹਾ ਤੋਂ ਠੱਗੀ ਕਰਕੇ ਇਹ ਦੂਜੀ ਜਗ੍ਹਾ ਤੇ ਜਾਂਦੇ ਤੇ ਉੱਥੇ ਨਵੇਂ ਸ਼ਿਕਾਰ ਲੱਭਦੇ। ਕਿਸਮਤ ਇਹਨਾਂ ਦੀ ਇਹੋ ਜਿਹੀ ਕਿ ਹਰ ਜਗ੍ਹਾ ਇਹਨਾਂ ਨੂੰ ਕੋਈ ਨਾ ਕੋਈ ਮਿਲ ਜਾਂਦਾ ਜੋ ਲੱਖਾਂ ਰੁਪਏ ਇਨਵੈਸਟ ਕਰਨ ਨੂੰ ਤਿਆਰ ਹੋ ਜਾਂਦਾ। ਚੰਦਰਿਕਾ ਆਪਣੀ ਕਲੋਨੀ ਵਾਸੀਆਂ ਨੂੰ ਦੱਸਦੀ ਸੀ ਕਿ ਉਹ ਨਰਸਿੰਘਗੜ੍ਹ ਦੀ ਰਹਿਣ ਵਾਲੀ ਹੈ, ਜਦਕਿ ਪਤੀ ਰਾਜਗੜ੍ਹ ਦਾ ਹੈ। ਕਿਰਾਏ ਦੇ ਮਕਾਨ ਲੈਂਦਿਆਂ ਵਕਤ ਅਵਿਨਾਸ਼ ਨੇ ਜੋ ਆਧਾਰ ਕਾਰਡ ਦਿੱਤਾ, ਉਸ ਵਿੱਚ ਪਿਤਾ ਦਾ ਨਾਮ ਪੁਰਸ਼ੋਤਮ ਪ੍ਰਜਾਪਤੀ ਦੱਸਿਆ, ਜੋ ਕਿ ਗਲਤ ਸੀ। ਮਕਾਨ ਨੰਬਰ 6 ਦੱਸਿਆ, ਬਿਜਲੀ ਨਗਰ ਦੱਸਿਆ, ਅਨੈਕਸੀ ਗੋਇਲ ਨਗਰ ਇੰਦੌਰ ਲਿਖਿਆ, ਸਭ ਗਲਤ ਸੀ। ਜਿਹੜੀ ਇਹਨਾਂ ਨੇ ਧਨ ਲਕਸ਼ਮੀ ਕੰਪਨੀ ਖੋਲੀ ਸੀ, ਜਿਸ 'ਚ ਅਵਿਨਾਸ਼ MD ਤੇ ਚੰਦਰਿਕਾ ਬਿਜ਼ਨਸ ਪਾਰਟਨਰ ਸੀ, ਉਸ 'ਚ ਇਹ ਲੋਕਾਂ ਨੂੰ ਛੇਤੀ ਲੋਨ ਦਿਵਾਉਣ ਦਾ ਦਾਅਵਾ ਕਰਦੇ, ਜਿਵੇਂ ਕਈਆਂ ਨੂੰ ਬੈਂਕ ਲੋਨ ਨਹੀਂ ਦਿੰਦਾ, ਇਹ ਕਹਿੰਦੇ ਅਸੀਂ ਦਿਵਾਵਾਂਗੇ। ਲੋਕਾਂ ਨੂੰ ਫਾਈਨੈਂਸ ਮੈਨੇਜ ਕਰਨ ਬਾਰੇ ਕੰਸਲਟੇਸ਼ਨ ਦਿੰਦੇ ਤੇ 1 ਤੋਂ 4 ਕਿੱਦਾਂ ਬਣਾਉਣੇ ਨੇ ਉਹ ਦੱਸਦੇ, ਤੇ ਫਿਰ ਖੁਦ ਵੀ ਇਹ ਕਰ ਸਕਦੇ ਨੇ, ਇਹ 1 ਤੋਂ 4 ਬਣਾ ਸਕਦੇ ਨੇ ਦਾਅਵਾ ਕਰਦੇ। ਲੋਕਾਂ ਨੂੰ ਗੱਲਾਂ 'ਚ ਲੈ ਕੇ ਉਹਨਾਂ ਨਾਲ ਇਹ ਲੱਖਾਂ ਦੀ ਠੱਗੀ ਕਰ ਚੁੱਕੇ ਸਨ। ਕਈ ਲੋਕਾਂ ਨੇ ਇਹਨਾਂ ਬਾਰੇ ਆਪਣੇ ਸੋਸ਼ਲ ਮੀਡੀਆ ਅਕਾਊਂਟਸ ਤੇ ਵੀ ਲਿਖਿਆ। ਕਈ ਇਹਨਾਂ ਦੇ EMPLOYEES ਨੇ ਵੀ ਲਿਖਿਆ ਕਿ ਇਹ ਫਰਾਡ ਲੋਕ ਨੇ ਤੇ ਸਾਡੀ ਵੀ ਸੈਲਰੀ ਨਹੀਂ ਦਿੱਤੀ ਇਹਨਾਂ ਨੇ। ਤੇ ਜੇ ਕੋਈ ਆਪਣਾ ਪੈਸਾ ਵਾਪਸ ਮੰਗਣ ਜਾਂਦਾ ਤਾਂ ਕਹਿੰਦੇ ਅਵਿਨਾਸ਼ ਉਹਨੂੰ ਥ੍ਰੈਟ ਕਰਦਾ ਕਿ ਤੈਨੂੰ ਮਾਰ ਦੇਵਾਂਗਾ। ਇਹ ਬੇਸ਼ਰਮ ਹੋ ਕੇ ਆਪਣਾ ਉਹ ਅਮੀਰੀ ਵਾਲਾ ਲਾਈਫ ਸਟਾਈਲ ਜਿਉਂਦੇ ਰਹਿੰਦੇ। 4 ਅਪ੍ਰੈਲ 2023, ਯੂਪੀ ਦੇ ਝਾਂਸੀ 'ਚ ਅਵਿਨਾਸ਼, ਚੰਦਰਿਕਾ ਤੇ ਸੂਰਜ ਤੇ ਧਮਕਾਉਣ ਦਾ, ਫਰਾਡ ਕਰਨ ਦਾ ਤੇ ਸਾਈਬਰ Crime ਦਾ ਕੇਸ ਦਰਜ ਹੋਇਆ। ਪੁਲਿਸ ਨੇ ਤਿੰਨਾਂ ਨੂੰ ਗ੍ਰਿਫਤਾਰ ਕਰਕੇ ਭੋਪਾਲ ਸੈਂਟਰਲ ਜੇਲ੍ਹ ਭੇਜ ਦਿੱਤਾ। ਇਸੇ ਗ੍ਰਿਫਤਾਰੀ ਦੇ ਵਕਤ ਜੇਲ੍ਹ ਵਿੱਚ ਬੰਦ ਮਿਰਚੀ ਬਾਬਾ ਦੇ ਨਾਲ ਇਸ ਪਤੀ ਪਤਨੀ ਦੀ ਮੁਲਾਕਾਤ ਹੋਈ। ਇਸ ਬਾਬੇ ਦੀ ਪੋਲਿਟੀਕਲ ਪਕੜ ਵੀ ਕਾਫੀ ਹੈ। ਪੂਰਾ ਨਾਮ ਇਸ ਦਾ ਸਵਾਮੀ ਵੈਰਾਗਿਆਨੰਦ ਗਿਰੀ ਹੈ, ਪਰ ਫੇਮਸ ਇਹ ਮਿਰਚੀ ਬਾਬਾ ਦੇ ਨਾਂ ਨਾਲ ਹੀ ਹੈ। ਇੱਕ ਮਹਿਲਾ ਨਾਲ ਦੁਸ਼ਕਰਮ ਦੇ ਇਲਜ਼ਾਮ 'ਚ ਇਹ ਜੇਲ੍ਹ 'ਚ ਬੰਦ ਸੀ। ਜੇਲ੍ਹ 'ਚ ਮਿਰਚੀ ਬਾਬਾ ਤੇ ਅਵਿਨਾਸ਼ ਚੰਦਰਿਕਾ 'ਚ ਵਧੀਆ ਬੌਂਡ ਬਣ ਗਿਆ ਤੇ ਇਹ ਲੋਕ ਇੰਨੇ ਨਜ਼ਦੀਕ ਆ ਗਏ ਕਿ ਜਦੋਂ ਜੇਲ੍ਹ 'ਚੋਂ ਬਾਹਰ ਆਏ ਤਾਂ ਮਿਰਚੀ ਬਾਬਾ ਨੇ ਅਵਿਨਾਸ਼ ਤੇ ਚੰਦਰਿਕਾ ਦੇ ਘਰੇ ਪੂਜਾ ਪਾਠ ਵੀ ਕੀਤਾ। ਇਹੀ ਨਹੀਂ, ਚੰਦਰਿਕਾ ਬੁਧਨੀ ਵਿਧਾਨ ਸਭਾ ਵਿੱਚ ਸਮਾਜਵਾਦੀ ਪਾਰਟੀ ਦੇ ਵੱਲੋਂ ਨੋਮੀਨੇਸ਼ਨ ਦਾਖਲ ਕਰਨ ਵਾਲੇ ਮਿਰਚੀ ਬਾਬਾ ਦੀ ਪ੍ਰਪੋਜ਼ਰ ਵੀ ਸੀ। ਉਸਨੇ ਹੀ ਚੋਣ ਕਮਿਸ਼ਨ ਦੇ ਸਾਹਮਣੇ 2023 ਵਿੱਚ ਹਲਫਨਾਮੇ ਵਿੱਚ ਹਸਤਾਖਰ ਕੀਤੇ ਸਨ।
ਚੰਦਰਿਕਾ ਦੇ ਕਨੈਕਸ਼ਨ ਹੁਣ ਉਤਾਂਹ ਵੱਲ ਜਾ ਰਹੇ ਸਨ। ਜੇਲ੍ਹ ਚੋਂ ਆਜ਼ਾਦ ਸਨ, ਪੋਲੀਟੀਕਲੀ ਖੁਦ ਨੂੰ ਕਾਇਮ ਸਮਝ ਰਹੇ ਸਨ। ਸੋ ਇਹਨਾਂ ਧੋਖੇਬਾਜ਼ਾਂ ਨੂੰ ਡਰ ਜਿਹਾ ਖਤਮ ਹੋ ਗਿਆ ਸੀ ਹੁਣ। ਇਸੇ ਕਰਕੇ ਹੁਣ ਜੋ ਦੱਸਾਂਗੀ, ਉਹ ਬਹੁਤ ਘਿਨਾਉਣਾ ਹੋਏਗਾ। ਇਹ ਹੁਣ ਉਹ ਕੰਮ ਕਰਨ ਲੱਗੇ ਸਨ ਜੋ ਬੇਹੱਦ ਸ਼ਰਮਨਾਕ ਸੀ। ਇਹਨਾਂ ਨੇ ਭੋਪਾਲ 'ਚ ਫਿਰ ਇੱਕ ਘਰ ਕਿਰਾਏ ਤੇ ਲਿਆ। ਜਿਸ ਲੋਕੈਲਿਟੀ ਪ੍ਰਤੀਕ ਗਾਰਡਨ ਕਾਲੋਨੀ ਜਿੱਥੇ ਸ਼ਿਫਟ ਹੋਏ ਸਨ, ਉੱਥੇ ਸਿਰਫ 21 ਘਰ ਸਨ। ਸਾਰੇ ਲੋਕ ਇੱਕ ਦੂਜੇ ਨੂੰ ਚੰਗੀ ਤਰ੍ਹਾਂ ਜਾਣਦੇ ਸਨ। ਇਸ ਸੁਸਾਇਟੀ ਦੇ ਪ੍ਰਧਾਨ ਮਨੀਸ਼ ਸ਼ਰਮਾ ਨੇ ਲੀਡਿੰਗ ਨਿਊਜ਼ਪੇਪਰ ਦੈਨਿਕ ਭਾਸਕਰ ਨੂੰ ਦੱਸਿਆ ਕਿ ਅਵਿਨਾਸ਼ ਨੇ ਜਦੋਂ ਇਹ ਬੰਗਲਾ ਕਿਰਾਏ ਤੇ ਲਿਆ ਤਾਂ ਸੁਸਾਇਟੀ ਦੇ ਦਸਤਾਵੇਜ਼ਾਂ ਵਿੱਚ ਵੀ ਉਸਨੇ ਖੁਦ ਨੂੰ ਸਟੀਲ ਕਾਰੋਬਾਰੀ ਹੀ ਦੱਸਿਆ ਸੀ। ਇੰਨੇ ਵੱਡੇ ਬੰਗਲੇ ਵਿੱਚ ਪਤੀ ਪਤਨੀ ਅਤੇ 5 ਸਾਲ ਦਾ ਉਹਨਾਂ ਦਾ ਪੁੱਤ ਹੀ ਰਹਿੰਦੇ ਸਨ। ਅਸੀਂ ਇੱਕ ਸਾਲ ਵਿੱਚ ਕਿਸੇ ਨੂੰ ਵੀ ਇੱਥੇ ਆਉਂਦਿਆਂ ਨਹੀਂ ਦੇਖਿਆ। ਦੋਵੇਂ ਕੁੱਤਿਆਂ ਦੇ ਵੱਲ ਇਸ਼ਾਰਾ ਕਰਦਿਆਂ ਹੋਇਆਂ ਇਹ ਕਹਿੰਦੇ ਨੇ ਕਿ ਰਹੀ ਸਹੀ ਕਸਰ ਇਹਨਾਂ ਦੋਵਾਂ ਨੇ ਪੂਰੀ ਕਰ ਰੱਖੀ ਸੀ। ਕੋਈ ਵੀ ਇਹਨਾਂ ਦੇ ਘਰ ਦੇ ਬਾਹਰ ਤੋਂ ਗੁਜ਼ਰਦਾ ਸੀ ਤਾਂ ਇਹ ਭੌਂਕਦੇ ਸਨ, ਇਸ ਲਈ ਕੋਈ ਵੀ ਇੱਥੇ ਆਉਂਦਾ ਜਾਂਦਾ ਨਹੀਂ ਸੀ। ਪਤੀ ਪਤਨੀ ਵੀ ਕਾਲੋਨੀ ਦੇ ਲੋਕਾਂ ਨਾਲ ਗੱਲ ਨਹੀਂ ਕਰਦੇ ਸਨ। ਇੱਥੇ ਇਹਨਾਂ ਨੇ ਫਿਰ ਆਪਣਾ ਉਹ ਧਨ ਲਕਸ਼ਮੀ ਫਾਈਨੈਂਸ ਦਾ ਬਿਜ਼ਨਸ ਸ਼ੁਰੂ ਕਰ ਲਿਆ, ਪਰ ਇਹਨਾਂ ਨੂੰ ਲੱਗਦਾ ਸੀ ਕਿ ਹੁਣ ਹੋਰ ਪੈਸਾ ਚਾਹੀਦਾ, ਸਿਰਫ ਇਸ ਕੰਪਨੀ ਨਾਲ ਕੁਝ ਨਹੀਂ ਹੋਣਾ। ਹੁਣ ਇਹਨਾਂ ਨੇ ਇੱਕ ਨਵਾਂ ਪਲਾਨ ਬਣਾਇਆ ਜੋ ਅੱਖਾਂ ਝੁਕਾ ਦੇਗਾ। ਅਵਿਨਾਸ਼ ਨੇ ਚੰਦਰਿਕਾ ਦੀ ਹੈਲਪ ਨਾਲ ਇੱਕ ਮੈਟਰੀਮੋਨੀਅਲ ਸਾਈਟ ਤੇ ਖੁਦ ਨੂੰ ਰਜਿਸਟਰ ਕੀਤਾ ਤੇ ਖੁਦ ਨੂੰ ਡਿਵੋਰਸਡ ਦੱਸਿਆ। ਇਹਨੇ ਆਪਣੀ ਇੱਕ ਫੇਕ ਇੰਸਟਾ ਆਈਡੀ ਵੀ ਬਣਾ ਲਈ ਦ ਬੌਸ ਅਵਿਨਾਸ਼ ਦੇ ਨਾਮ ਤੋਂ, ਜਿਸ 'ਚ ਇਹ ਖੁਦ ਨੂੰ ਉਹ ਸ਼ੋਅ ਕਰਦਾ ਜੋ ਹੈ ਨਹੀਂ। ਇਸ ਪ੍ਰੋਫਾਈਲ 'ਚ ਉਹਨੇ ਆਪਣੀ ਵਾਈਫ ਚੰਦਰਿਕਾ ਦੇ ਨਾਲ ਕਦੀ ਕੋਈ ਫੋਟੋ ਪੋਸਟ ਨਹੀਂ ਕੀਤੀ। ਇਸ 'ਚ ਇਹ ਜਿਮ ਲਾਉਂਦਾ, ਬਾਡੀ ਬਣਾਉਂਦਾ ਨਜ਼ਰ ਆਉਂਦਾ ਜਾਂ ਇਹ ਬਾਡੀਗਾਰਡਸ ਨਾਲ ਖੜਾ ਦਿਖਦਾ ਜਾਂ ਬੱਤੀ ਵਾਲੀ ਕਾਰ 'ਚ ਘੁੰਮਦੇ ਦੀ ਵੀਡੀਓ ਪਾਉਂਦਾ। ਉਹ ਖੁਦ ਨੂੰ ਇਹ ਪ੍ਰੋਫਾਈਲ 'ਚ ਪਾਵਰਫੁਲ ਸ਼ੋਅ ਕਰਦਾ ਸੀ। ਅਵਧਪੁਰੀ ਇਲਾਕੇ ਵਿੱਚ ਰਹਿਣ ਵਾਲੀ 34 ਸਾਲਾ ਡਿਵੋਰਸਡ ਜਨਾਨੀ ਮੈਟਰੀਮੋਨੀਅਲ ਸਾਈਟ ਥਰੂ ਅਵਿਨਾਸ਼ ਦੇ ਕੰਟੈਕਟ 'ਚ ਆਈ। ਉਹ ਪ੍ਰਾਈਵੇਟ ਬੈਂਕ ਵਿੱਚ ਕਲਰਕ ਹੈ। ਦੂਜੇ ਵਿਆਹ ਦੇ ਲਈ ਉਸਨੇ shaadi.com ਤੇ ਪ੍ਰੋਫਾਈਲ ਬਣਾਈ ਸੀ। ਉਹ ਖੁਦ ਦੀ ਜ਼ਿੰਦਗੀ ਨੂੰ ਇੱਕ ਹੋਰ ਮੌਕਾ ਦੇਣਾ ਚਾਹੁੰਦੀ ਸੀ, ਖੁਸ਼ ਰਹਿਣਾ ਚਾਹੁੰਦੀ ਸੀ। ਇੱਥੇ ਅਵਿਨਾਸ਼ ਪ੍ਰਜਾਪਤੀ ਨੇ ਉਸ ਨਾਲ ਸੰਪਰਕ ਕੀਤਾ ਅਤੇ ਖੁਦ ਨੂੰ ਤਲਾਕਸ਼ੁਦਾ ਦੱਸਿਆ। ਇਹ ਵੀ ਦੱਸਿਆ ਕਿ ਉਸ ਦਾ ਸਟੀਲ ਦਾ ਕਾਰੋਬਾਰ ਹੈ ਅਤੇ ਛੱਤੀਸਗੜ੍ਹ ਵਿੱਚ ਧਨ ਲਕਸ਼ਮੀ ਨਾਂ ਦੀ ਫੈਕਟਰੀ ਨੂੰ ਉਹ ਚਲਾਉਂਦਾ ਹੈ। shaadi.com ਤੇ ਦੋਵਾਂ ਦੇ ਦਰਮਿਆਨ ਵਿਆਹ ਦੀ ਗੱਲ ਚੱਲੀ। ਨਜ਼ਦੀਕੀ ਵਧਣ ਤੇ ਇਹ ਜਨਾਨੀ ਅਵਿਨਾਸ਼ ਦੇ ਬਾਗ ਸੇਵਨੀਆ ਇਲਾਕੇ ਦੇ ਪ੍ਰਤੀਕ ਨਗਰ ਸਥਿਤ ਘਰ ਪਹੁੰਚੀ। ਇਸ ਦੇ ਬਾਅਦ ਅਵਿਨਾਸ਼ ਦਾ ਵੀ ਉਸ ਦੇ ਘਰ ਆਉਣਾ ਜਾਣਾ ਸ਼ੁਰੂ ਹੋ ਗਿਆ। ਅਪ੍ਰੈਲ ਵਿੱਚ ਅਵਿਨਾਸ਼ ਨੇ ਮਹਿਲਾ ਨੂੰ ਆਪਣੇ ਘਰ ਬੁਲਾਇਆ। ਉੱਥੇ ਉਸ ਦੀ ਪਤਨੀ ਚੰਦਰਿਕਾ ਪਹਿਲਾਂ ਤੋਂ ਮੌਜੂਦ ਸੀ, ਜਿਸ ਨੂੰ ਅਵਿਨਾਸ਼ ਨੇ ਆਪਣੀ ਮਾਂ ਦੱਸਿਆ। ਚੰਦਰਿਕਾ ਨੇ ਮਾਂ ਵਾਲਾ ਪੂਰਾ ਗੈਟਅਪ ਲਿਆ ਹੋਇਆ ਸੀ। ਤੁਹਾਨੂੰ ਸੁਣਨ 'ਚ ਫਿਲਮੀ ਲੱਗੂ, ਪਰ ਇਹ ਬਿਲਕੁਲ ਸੱਚ ਆ। ਇਸ ਦੇ ਬਾਅਦ ਪਰਸਨਲ ਗੱਲ ਕਰਨ ਦੇ ਬਹਾਨੇ ਆਪਣੇ ਬੈੱਡਰੂਮ ਵਿੱਚ ਲੈ ਗਿਆ ਤੇ ਇੱਥੇ ਇਹਨਾਂ 'ਚ ਆਪਸ 'ਚ ਫਿਜ਼ੀਕਲ ਰਿਲੇਸ਼ਨਸ ਬਣ ਗਏ।
ਅਵਿਨਾਸ਼ ਨੇ ਉਸ ਜਨਾਨੀ ਨੂੰ ਕਿਹਾ ਕਿ ਸਾਡਾ ਵਿਆਹ ਤਾਂ ਹੁਣ ਹੋਣ ਹੀ ਵਾਲਾ ਹੈ, ਤੂੰ ਕਾਰੋਬਾਰ ਵਧਾਉਣ ਦੇ ਲਈ ਕੁਝ ਇਨਵੈਸਟ ਕਰ ਦੇ, ਮੈਂ ਬਿਜ਼ਨਸ ਐਕਸਪੈਂਡ ਕਰਨਾ ਹੈ, ਸਭ ਕੁਝ ਹੁਣ ਸਾਡੇ ਦੋਵਾਂ ਦਾ ਤੇ ਹੈ। ਉਹ ਗੱਲਾਂ 'ਚ ਆ ਗਈ। ਉਸਨੇ ਆਪਣੀ ਜਮ੍ਹਾਂ ਪੂੰਜੀ ਸਹਿਤ ਲੋਨ ਲੈ ਕੇ 40 ਲੱਖ ਰੁਪਏ ਅਤੇ 5 ਲੱਖ ਦੇ ਜ਼ੇਵਰ ਅਵਿਨਾਸ਼ ਨੂੰ ਦੇ ਦਿੱਤੇ। ਇੱਕ ਦਿਨ ਅਵਿਨਾਸ਼ ਨੇ ਉਸ ਔਰਤ ਨੂੰ ਫੇਰ ਆਪਣੇ ਘਰ ਬੁਲਾਇਆ। ਉੱਥੇ ਉਸ ਦੀ ਡਰਿੰਕ 'ਚ ਕੁਝ ਮਿਲਾ ਦਿੱਤਾ ਤੇ ਫਿਰ ਬੇਹੋਸ਼ੀ ਦੀ ਹਾਲਤ 'ਚ ਉਸ ਨਾਲ ਦੁਸ਼ਕਰਮ ਕੀਤਾ। ਇਹ ਸਭ ਕਰਦਿਆਂ ਉਸ ਦੀ ਪਤਨੀ ਚੰਦਰਿਕਾ ਨੇ ਵੀਡੀਓ ਬਣਾ ਲਈ। ਮਤਲਬ ਘਰ ਵਾਲਾ ਉਸ ਜਨਾਨੀ ਨਾਲ ਗੰਦਾ ਕੰਮ ਕਰ ਰਿਹਾ ਸੀ ਤੇ ਘਰ ਵਾਲੀ ਇਸ ਸਭ ਦੀ ਵੀਡੀਓ ਬਣਾ ਰਹੀ ਸੀ। ਇਸ ਗੱਲ ਦਾ ਉਸ ਔਰਤ ਨੂੰ ਨਸ਼ੇ 'ਚ ਪਤਾ ਨਹੀਂ ਲੱਗਿਆ। ਉਹ ਤਾਂ ਅਵਿਨਾਸ਼ ਨੂੰ ਆਪਣਾ ਸਭ ਕੁਝ ਮੰਨ ਬੈਠੀ ਸੀ। ਪੈਸੇ ਅਤੇ ਜ਼ੇਵਰ ਲੈਣ ਦੇ ਬਾਅਦ ਅਵਿਨਾਸ਼ ਦਾ ਵਤੀਰਾ ਬਦਲ ਗਿਆ। ਜਦੋਂ ਵਿਆਹ ਕਰਨ ਨੂੰ ਕਿਹਾ ਤਾਂ ਉਸਨੇ ਮਨਾ ਕਰ ਦਿੱਤਾ। ਉਹ ਜਨਾਨੀ ਡਿਪਰੈਸ਼ਨ ਵਿੱਚ ਚਲੀ ਗਈ ਤੇ ਖੁਦ ਨੂੰ ਖਤਮ ਕਰਨ ਦੀ ਉਹਨੇ ਕੋਸ਼ਿਸ਼ ਵੀ ਕੀਤੀ। ਪਰਿਵਾਰ ਨੇ ਸਮਝਾਇਆ ਅਤੇ ਕਾਉਂਸਲਿੰਗ ਕਰਵਾਈ। ਇਸ ਦੇ ਬਾਅਦ ਮਾਮਲੇ ਦੀ ਸ਼ਿਕਾਇਤ ਪੁਲਿਸ ਵਿੱਚ ਕੀਤੀ ਗਈ। ਠੀਕ ਇਸੇ ਤਰ੍ਹਾਂ ਅਵਿਨਾਸ਼ ਨੇ ਅਸ਼ੋਕਾ ਗਾਰਡਨ ਇਲਾਕੇ ਵਿੱਚ ਰਹਿਣ ਵਾਲੀ ਬਿਊਟੀਸ਼ੀਅਨ ਦੇ ਨਾਲ ਵੀ ਦਿੱਤਾ ਅਤੇ ਠੱਗੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਉਸ ਤੋਂ ਵੀ ਕਰੀਬ 40 ਲੱਖ ਰੁਪਏ ਠੱਗ ਲਏ। ਇਸ ਤਰ੍ਹਾਂ ਦੋਵੇਂ ਜਨਾਨੀਆਂ ਤੋਂ ਅਵਿਨਾਸ਼ ਨੇ 85 ਲੱਖ ਰੁਪਏ ਲੁੱਟ ਲਏ ਸਨ। ਇਹ ਹੁਣ ਇਸ ਦਰਿੰਦਗੀ ਤੇ ਉਤਰ ਆਏ ਸਨ ਕਿ ਇਹਨਾਂ ਨੂੰ ਇਹੀ ਕੰਮ ਬੈਸਟ ਲੱਗਣ ਲੱਗਾ ਸੀ। ਇਹਨਾਂ ਵਿਚਾਰੀਆਂ ਦੁੱਖ ਦੀਆਂ ਮਾਰੀਆਂ ਜਨਾਨੀਆਂ ਦੀ ਮਿਹਨਤ ਦੀ ਕਮਾਈ ਤੇ ਇਹ ਦੋਵੇਂ ਅਯਾਸ਼ੀ ਕਰ ਰਹੇ ਸਨ। ਕਿੱਡੀ ਸ਼ਰਮ ਦੀ ਗੱਲ ਆ ਨਾ ਕਿ ਆਪਣੇ ਪੁੱਤ ਦੀ ਪਰਵਰਿਸ਼ ਵੀ ਇਹ ਇਸੇ ਪੈਸੇ ਨਾਲ ਕਰ ਰਹੇ ਸਨ। ਇਹਨਾਂ ਨੂੰ ਲੱਗਦਾ ਸੀ ਕਿ ਸ਼ਰੀਫ ਵਿਧਵਾ ਔਰਤਾਂ ਕਦੀ ਵੀ ਇਸ ਸਭ ਦੀ ਸ਼ਿਕਾਇਤ ਪੁਲਿਸ ਕੋਲ ਨਹੀਂ ਕਰਨਗੀਆਂ, ਵਰਨਾ ਉਹਨਾਂ ਦੀ ਕੀ ਇੱਜ਼ਤ ਰਹਿ ਜੂ। ਪਰ ਇੱਥੇ ਉਹ ਗਲਤ ਸਨ। ਅਵਧਪੁਰੀ ਵਾਲੀ ਲੇਡੀ ਨੂੰ ਲੱਗਿਆ ਕਿ ਮੈਨੂੰ ਆਵਾਜ਼ ਚੁੱਕਣੀ ਚਾਹੀਦੀ ਹੈ, ਵਰਨਾ ਇਹ ਹੋਰਾਂ ਦੀ ਜ਼ਿੰਦਗੀ ਵੀ ਖਰਾਬ ਕਰੂ। ਸੋ ਇਹ ਪੁਲਿਸ ਸਟੇਸ਼ਨ ਪਹੁੰਚੀ ਤੇ ਅਵਿਨਾਸ਼ ਖਿਲਾਫ FIR ਦਰਜ ਕਰਾਈ। ਦੂਜੀ ਵਿਕਟਿਮ ਨੇ ਵੀ ਹਿੰਮਤ ਦਿਖਾਈ ਤੇ ਉਹ ਵੀ ਪੁਲਿਸ ਸਟੇਸ਼ਨ ਪਹੁੰਚੀ। ਪੁਲਿਸ ਨੇ ਵੀ ਇਸ ਕੇਸ ਨੂੰ ਸੰਜੀਦਗੀ ਨਾਲ ਲਿਆ ਤੇ ਕਾਰਵਾਈ ਕਰਦਿਆਂ ਅਵਿਨਾਸ਼ ਨੂੰ ਅਰੈਸਟ ਕਰ ਲਿਆ, ਪਰ ਚੰਦਰਿਕਾ ਆਪਣੇ ਮੁੰਡੇ ਨੂੰ ਲੈ ਕੇ ਫਰਾਰ ਹੋ ਗਈ। ਪੁਲਿਸ ਪੁੱਛਗਿੱਛ ਵਿੱਚ ਅਵਿਨਾਸ਼ ਨੇ ਦੱਸਿਆ ਕਿ ਉਹ ਘਰਵਾਲੀ ਦੀ Demand ਤੇ ਹੀ ਦੂਜੀਆਂ ਜਨਾਨੀਆਂ ਨਾਲ ਸੰਬੰਧ ਬਣਾਉਂਦਾ ਸੀ। ਮਹਿਲਾਵਾਂ ਨਾਲ ਸੰਬੰਧ ਬਣਾਉਣ ਦਾ ਸਾਰਾ ਇੰਤਜ਼ਾਮ ਚੰਦਰਿਕਾ ਹੀ ਕਰਦੀ ਸੀ। ਇਸ ਗੱਲ ਵਿੱਚ ਕਿੰਨੀ ਸੱਚਾਈ ਹੈ, ਇਸ ਦਾ ਪਤਾ ਚੰਦਰਿਕਾ ਦੀ ਗ੍ਰਿਫਤਾਰੀ ਦੇ ਬਾਅਦ ਹੀ ਪਤਾ ਲੱਗੇਗਾ। ਫਿਲਹਾਲ ਚੰਦਰਿਕਾ ਆਪਣੇ 5-6 ਸਾਲ ਦੇ ਮੁੰਡੇ ਨੂੰ ਲੈ ਕੇ ਫਰਾਰ ਹੈ। ਪੁਲਿਸ ਉਸ ਦੀ ਤਲਾਸ਼ ਕਰ ਰਹੀ ਹੈ। ਪੁਲਿਸ ਨੂੰ ਇਹ ਵੀ ਪਤਾ ਲੱਗਿਆ ਹੈ ਕਿ ਪਤੀ ਪਤਨੀ ਨੇ ਕਈ ਹੋਰ ਲੋਕਾਂ ਨੂੰ ਵੀ ਠੱਗੀ ਦਾ ਸ਼ਿਕਾਰ ਬਣਾਇਆ। ਸੋ ਇਹ ਸੱਚੀ ਕਹਾਣੀ ਹੈ ਅਵਿਨਾਸ਼ ਤੇ ਚੰਦਰਿਕਾ ਦੀ, ਜੋ ਮੁਹੱਬਤ 'ਚ ਰਹਿੰਦਿਆਂ ਆਪਣੀ ਪੂਰੀ ਜ਼ਿੰਦਗੀ ਸਲੀਕੇ ਨਾਲ ਜੀ ਸਕਦੇ ਸਨ, ਪਰ ਨਹੀਂ।
ਉਹ ਅਸਮਾਨ 'ਚ ਉੱਡਣਾ ਚਾਹੁੰਦੇ ਸਨ। ਹਾਲਾਂਕਿ ਵੱਡੇ ਸੁਪਨੇ ਦੇਖਣਾ ਕੁਝ ਮਾੜਾ ਨਹੀਂ, ਪਰ ਕਿਸੇ ਨਾਲ ਇੰਨਾ ਮਾੜਾ ਕਰਕੇ ਖੁਦ ਉੱਡਣਾ ਘਿਨਾਉਣਾ ਹੈ, ਗੰਦਾ ਹੈ, ਲਾਹਨਤਯੋਗ ਹੈ। ਤੇ ਇਹ ਦੋਨੋਂ ਲਾਹਨਤੀ ਹੀ ਨੇ, ਖੁਦ ਦੇ ਜਵਾਕ ਦੀ ਜ਼ਿੰਦਗੀ ਬਰਬਾਦ ਕਰ ਗਏ ਇਹ ਘਟੀਆ ਲੋਕ। ਸ਼ਰਮਨਾਕ ਹੈ। ਅੱਜ ਅਸੀਂ ਫੇਰ ਸਿੱਖਿਆ ਕਿ ਕੀ ਨਹੀਂ ਕਰਨਾ। ਵਾਹਿਗੁਰੂ ਸੁਮੱਤ ਬਖਸ਼ਣ। ਤੁਸੀਂ ਵੇਖ ਰਹੇ ਹੋ ਕੈਮਰਾ ਆਲ ਇਨਸਾਫ ਜੀ।